ਮਮਤਾ ਬੈਨਰਜੀ ਉਹਨਾਂ ਦੇ ਵੱਲੋਂ ਇੱਕ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖੀ ਗਈ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਕੁੜੀਆਂ ਦੇ ਨਾਲ ਜਿਹੜੀ ਛੇੜਛਾੜ ਹੁੰਦੀ ਹੈ ਜਾਂ ਗਲਤ ਕੰਮ ਕੀਤੇ ਜਾਂਦੇ ਨੇ, ਦਰਿੰਦਗੀ ਹੁੰਦੀ ਹੈ, ਉਹਦੇ ਲਈ ਇੱਕ ਸਖਤ ਕਾਨੂੰਨ ਹੈ ਜਿਹੜਾ ਉਹ ਜ਼ਰੂਰ ਬਣਾਇਆ ਜਾਵੇ।
ਇਹਨਾਂ ਨੇ ਚਿੱਠੀ ਲਿਖਤੀ ਕਿ ਨੋਟਬੰਦੀ ਤੁਸੀਂ ਦੂਜੇ ਦਿਨ ਲਾਗੂ ਕਰਤੀ ਸੀ।
ਜੀ
ਅੰਮ੍ਰਿਤਸਰ ਦੇ ਵਿੱਚ ਇੱਕ ਉਸ ਕਲਯੁਗੀ ਪਿਓ ਨੂੰ ਫਾਂਸੀ ਹੋਈ ਹੈ ਜਿਹਨੇ ਆਪਣੇ ਹੀ ਸ਼ਾਇਦ 7, 8 ਜਾਂ 9 ਸਾਲ ਦੀ ਬੱਚੀ ਨਾਲ ਘਿਨਾਉਣਾ ਕਾਰਜ ਕੀਤਾ।
ਹੂੰ
ਕਾਨੂੰਨ ਇਸ ਕਰਕੇ ਲਾਗੂ ਨਹੀਂ ਹੋਣਾ, ਜਿਹੜੇ ਮੈਂਬਰ ਪਾਰਲੀਮੈਂਟ ਬੈਠੇ ਉਹਨਾਂ ਤੇ ਇਹੋ ਜਿਹੇ ਜ਼ੁਲਮ ਲੱਗੇ ਹੋਏ ਐ।
ਹੂੰ
ਆ ਤੁਹਾਡੇ ਸਾਹਮਣੇ ਉਹਨੂੰ ਰਾਹਤ ਨਹੀਂ ਮਿਲਣਾ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੂੰ। ਖੂਬਸੂਰਤ ਕੁੜੀ ਸੀ, ਇਹਨਾਂ ਦੇ ਯੂਪੀ ਦੇ MLA ਨੇ ਕਿਵੇਂ ਬਾਅਦ ਦੇ ਵਿੱਚ ਉਹਦੇ ਪਿਤਾ ਨੂੰ ਵੀ ਮਰਵਾਇਆ।
ਸੇ ਫੈਸਲਾ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਤਨਖਾਹੀਆ ਕਰਾਰ ਦੇਣ ਦੇ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਿਆ ਗਿਆ। Bhai Balwant Singh Rajoana ਹੁਣਾਂ ਦੀ ਜਿਹੜੀ ਪਟੀਸ਼ਨ ਰਾਸ਼ਟਰਪਤੀ ਦੇ ਕੋਲ ਪਈ ਹੈ, ਉਸ ਸੰਬੰਧੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ, ਕਿਉਂਕਿ ਰਾਜੋਆਣਾ ਹੁਣਾਂ ਦਾ ਕਹਿਣਾ ਹੈ ਕਿ ਮੇਰੀ ਉਹ ਪਟੀਸ਼ਨ ਵਾਪਸ ਲੈ ਲਈ ਜਾਵੇ। ਸੋ ਉਹਨਾਂ ਦਾ ਕਹਿਣਾ ਹੈ ਕਿ ਇਸ ਬਾਬਤ ਜਿਹੜੇ ਆਉਣ ਵਾਲੇ ਦਿਨਾਂ 'ਚ ਫੈਸਲਾ ਲਿਆ ਜਾਵੇਗਾ, ਪਰ ਇਹਦੇ ਲਈ ਅੱਜ ਪੰਜ ਸਿੰਘ ਸਭਾ ਨਾਲ ਜਿਹੜੀ ਇਕੱਤਰਤਾ ਹੋਈ ਹੈ, ਉੱਥੇ ਵਿਚਾਰ ਚਰਚਾ ਜਿਹੜੀ ਉਹ ਕੀਤੀ ਗਈ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ ਵਾਲੇ ਮਾਮਲੇ 'ਚ ਇਕੱਤਰਤਾ ਹੋਈ ਹੈ, ਇਹਦੇ ਉੱਤੇ ਵੀ ਸਵਾਲ ਖੜੇ ਹੋਣ ਲੱਗ ਗਏ। 2007 ਤੋਂ ਲੈ ਕੇ 17 ਤੱਕ ਇਹਨਾਂ ਦੀ ਸਰਕਾਰ ਰਹੀ, ਉਹਦੇ ਵਿੱਚ ਜੋ ਜੋ ਗਲਤੀਆਂ ਹੋਈਆਂ ਉਹ ਵਿਚਾਰ ਲਈਆਂ ਗਈਆਂ। ਕਿਤੇ ਇਹ ਸਾਰਾ ਕੁਝ ਸਕ੍ਰਿਪਟ ਕਿਤੋਂ ਲਿਖ ਕੇ ਤਾਂ ਨਹੀਂ ਆਇਆ ਸੀ ਵੀ ਆਹ ਕਰਾਰ ਦੇ ਦਿਓ? ਉੱਠ ਰਹੇ ਨੇ ਸਵਾਲ ਜਿਹਦਾ ਜਵਾਬ ਜਦਰ ਅਕਾਲ ਤਖਤ ਸਾਹਿਬ ਤੇ ਦੂਜਿਆਂ ਨੇ ਦੇਣਾ ਹੈ।
ਜੀ। ਅਕਾਲੀ ਦਲ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਨੂੰ ਨਿਮਾਣੇ ਸਿੱਖ ਵਜੋਂ ਮਨਜ਼ੂਰ ਕਰਦੇ ਹਾਂ, ਅਸੀਂ ਮਾਫੀ ਵੀ ਮੰਗਾਂਗੇ। ਤਾਂ ਉੱਥੇ ਹੀ ਦੂਜੇ ਪਾਸੇ ਗੱਲ ਕਰੀਏ ਤਾਂ ਸੁਧਾਰ ਲਹਿਰ ਨੂੰ ਵੀ ਇੱਕ ਮੌਕਾ ਮਿਲ ਗਿਆ ਤੰਜ ਕਸਣ ਦਾ। ਜ਼ਿਮਨੀ ਚੋਣਾਂ ਆ ਰਹੀਆਂ ਪੰਜਾਬ ਦੀਆਂ, ਮੈਂ ਤੁਹਾਨੂੰ ਓਪਨ ਚੈਲੰਜ ਕਰਦਾ, ਤੁਸੀਂ ਚੋਣਾਂ ਲੜ ਕੇ ਦਿਖਾ ਦਿਓ। ਤੇ ਸਭ ਤੋਂ ਵੱਡਾ ਚੈਲੰਜ ਉਹਨਾਂ ਨੇ ਕੀਤਾ ਬੀਬੀ ਜਗੀਰ ਕੌਰ ਨੂੰ, ਕਹਿੰਦੇ ਤੁਸੀਂ ਲੜੋ, ਜਿੱਤ ਕੇ ਦਿਖਾ ਦਿਓ, ਤੁਹਾਡੀਆਂ ਜ਼ਮਾਨਤਾਂ ਨਾ ਜ਼ਬਤ ਹੋਈਆਂ, ਕਹਿੰਦੇ ਮੇਰਾ ਨਾਮ ਬਦਲ ਦਿਓ।
ਉਹ ਇਹ ਵੀ ਦੱਸਦੇ ਨਾਲ ਵੀ 97 ਤੋਂ ਬਾਅਦ ਕਿਹੜੀ ਚੋਣ ਚ ਆਪ ਜਿੱਤੇ ਹੈ
ਜੀ।
ਆ ਜਿਹੜੇ ਇਹਨਾਂ ਦੇ ਇੰਚਾਰਜ ਸਾਹਿਬ ਆ, ਚੇਅਰਮੈਨ ਸਾਹਿਬ ਭੂੰਦੜ ਸਾਹਿਬ, ਇਹ ਤਾਂ 77 ਤੋਂ ਬਾਅਦ ਕੋਈ ਚੋਣ ਜਿੱਤੇ ਹੀ ਨਹੀਂ। ਉਸ ਤੋਂ ਪਹਿਲਾਂ ਉਦੋਂ ਤਾਂ ਤੁਸੀਂ ਇਕੱਠੇ ਸੀ ਸਾਰੇ
ਜੀ।
ਤੇ ਫਿਰ 10 ਤੇ ਜ਼ਮਾਨਤਾਂ ਕੋਈ ਜ਼ਬਤ ਹੋ ਗਈਆਂ ਤੁਹਾਡੀਆਂ, ਤੁਹਾਡੀ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ।
ਯਾ ਸਾਹਿਬ ਜਿਹੜੇ ਘਰਾਂ ਦੇ ਵਿੱਚ ਰਾਤ ਨੂੰ ਚੰਡੀਗੜ੍ਹ ਜਾ ਕੇ ਮਿਲ ਕੇ ਆਉਂਦੇ ਨੇ ਨਾ, ਕਹਿੰਦੇ ਜਿਹੜੀਆਂ ਗੱਡੀਆਂ 'ਚ ਬੈਠ ਬੈਠ ਤੁਸੀਂ ਜਾਂਦੇ ਹੋ, ਕਹਿੰਦੇ ਮੈਨੂੰ ਸਾਰਾ ਕੁਝ ਪਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਦਾ ਜ਼ਿਕਰ ਜ਼ਰੂਰ ਕਰੂੰਗਾ ਤੇ ਸਾਰੇ ਦੇ ਸਾਰੇ ਭੇਤ ਆ ਜਿਹੜੇ ਅਕਾਲੀ ਦਲ ਦੇ ਖੋਲੂੰਗਾ।
ਸਾਰੇ ਪਾਸੇ ਅਕਾਲੀ ਦਲ ਦੇ ਉੱਪਰ ਉਂਗਲਾਂ ਚੁੱਕੀਆਂ ਜਾ ਰਹੀਆਂ ਨੇ ਕਿ ਜਿੱਥੇ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਸਕ੍ਰਿਪਟਾਂ ਲਿਖਣ ਦੀ ਕੋਸ਼ਿਸ਼ ਹੋਈ ਹੈ, ਤਾਂ ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਭਾਜਪਾ ਦੇ ਨਾਲ ਵੱਖ ਬੇਸ਼ੱਕ ਲੋਕਾਂ ਦੀਆਂ ਅੱਖਾਂ ਸਾਹਮਣੇ ਹੋ ਗਏ ਨੇ, ਪਰ ਦਰਅਸਲ ਵੱਖ ਹੋਏ ਨਹੀਂ ਹੈ।
ਇੱਕ ਆਗੂ ਨੇ ਕਹਿਤਾ ਕਿ ਜਿਹੜੇ ਆ ਸੁਧਾਰ ਲਹਿਰ ਵਾਲੇ ਆ, ਇਹ ਤਾਂ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ। ਹੁਣ ਤੱਕ ਤਾਂ ਇਹ ਕਾਂਗਰਸ ਦੇ ਏਜੰਟ ਕਹਿੰਦੇ ਹੁੰਦੇ ਸੀ, ਕਿਉਂਕਿ ਦੂਜਾ ਕੋਈ ਮੈਦਾਨ 'ਚ ਨਹੀਂ ਸੀ। ਹੁਣ ਦੋ ਹੋਰ ਮੈਦਾਨ 'ਚ ਆ ਗਏ, ਉਹਨਾਂ ਨੇ ਜਵਾਬ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Ik Meri vi Suno. ਮੈਂ ਹਾਂ ਪ੍ਰਭ ਸਿੱਧੂ। ਗੱਲਾਂ ਬਾਤਾਂ ਕਰਾਂਗੇ ਕੁਝ ਖਾਸ ਵਿਸ਼ਿਆਂ ਦੇ ਉੱਪਰ, ਵਿਚਾਰ ਚਰਚਾਵਾਂ ਨੇ ਜਿਹੜੀਆਂ ਉਹ ਡਿਟੇਲ ਦੇ ਵਿੱਚ ਕਰਾਂਗੇ, ਪਰ ਉਸ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸੀਨੀਅਰ ਐਡੀਟਰ jaspal dhillon ਹੁਣਾਂ ਦਾ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਜੇਕਰ ਗੱਲ ਕਰੀਏ ਤਾਂ ਅੱਜ ਜਿੱਥੇ ਇੱਕ ਪਾਸੇ ਫੈਸਲਾ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਤਨਖਾਹੀਆ ਕਰਾਰ ਦੇਣ ਦੇ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਿਆ ਗਿਆ, ਤਾਂ ਉੱਥੇ ਇੱਕ ਜਾਣਕਾਰੀ ਹੈ ਜਿਹੜੀ ਉਹ ਗਿਆਨੀ ਰਘਬੀਰ ਸਿੰਘ ਹੁਣਾਂ ਦੇ ਵੱਲੋਂ ਸਾਂਝੀ ਕੀਤੀ ਗਈ ਕਿ Bhai Balwant Singh Rajoana ਹੁਣਾਂ ਦੀ ਜਿਹੜੀ ਪਟੀਸ਼ਨ ਰਾਸ਼ਟਰਪਤੀ ਦੇ ਕੋਲ ਪਈ ਹੈ, ਉਸ ਸੰਬੰਧੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ, ਕਿਉਂਕਿ ਰਾਜੋਆਣਾ ਹੁਣਾਂ ਦਾ ਕਹਿਣਾ ਹੈ ਕਿ ਮੇਰੀ ਉਹ ਪਟੀਸ਼ਨ ਵਾਪਸ ਲੈ ਲਈ ਜਾਵੇ। ਸੋ ਉਹਨਾਂ ਦਾ ਕਹਿਣਾ ਹੈ ਕਿ ਇਸ ਬਾਬਤ ਜਿਹੜੇ ਆਉਣ ਵਾਲੇ ਦਿਨਾਂ 'ਚ ਫੈਸਲਾ ਲਿਆ ਜਾਵੇਗਾ, ਪਰ ਇਹਦੇ ਲਈ ਅੱਜ ਪੰਜ ਸਿੰਘ ਸਭਾ ਦੀ ਜਿਹੜੀ ਇਕੱਤਰਤਾ ਹੋਈ ਹੈ, ਉੱਥੇ ਵਿਚਾਰ ਚਰਚਾ ਜਿਹੜੀ ਉਹ ਕੀਤੀ ਗਈ ਹੈ। ਜੀ
ਜਿਹੜੀ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਵਾਲੇ ਮਾਮਲੇ 'ਚ ਇਕੱਤਰਤਾ ਹੋਈ ਹੈ, ਇਹਦੇ ਉੱਤੇ ਵੀ ਸਵਾਲ ਖੜੇ ਹੋਣ ਲੱਗ ਗਏ।
ਜੀ
ਇਹ ਪੰਜ ਸਿੰਘ ਸਾਹਿਬਾਨ ਕਹਿੰਦੇ 15 ਤੋਂ 20 ਮਿੰਟ ਬੈਠੇ ਨੇ। 2007 ਤੋਂ ਲੈ ਕੇ 17 ਤੱਕ ਇਹਨਾਂ ਦੀ ਸਰਕਾਰ ਰਹੀ, ਉਹਦੇ ਵਿੱਚ ਜੋ ਜੋ ਗਲਤੀਆਂ ਹੋਈਆਂ ਉਹ ਵਿਚਾਰ ਲਈਆਂ ਗਈਆਂ।
ਹੂੰ
ਇਹ ਵੀ ਮਾਮਲਾ ਉੱਠ ਖੜਿਆ ਕਿ ਜਿਹੜਾ ਬੰਦਾ ਉੱਥੇ ਹੀ ਹਾਜ਼ਰ ਸੀ ਤੇ ਉਹਨੂੰ ਤੁਸੀਂ ਕੋਲ ਸੱਦਦੇ, 15 ਦਿਨ ਦਾ ਟਾਈਮ ਦੇਤਾ। ਇਹ ਵੀ ਸਵਾਲ ਉੱਠ ਰਹੇ ਨੇ ਕਿ ਕਿਤੇ ਇਹ ਸਾਰਾ ਕੁਝ ਸਕ੍ਰਿਪਟ ਕਿਤੋਂ ਲਿਖ ਕੇ ਤਾਂ ਨਹੀਂ ਆਇਆ ਸੀ ਵੀ ਆਹ ਕਰਾਰ ਦੇ ਦਿਓ। ਇਹ ਉੱਠ ਰਹੇ ਨੇ ਸਵਾਲ, ਜਿਹਦਾ ਜਵਾਬ ਜਥੇਦਾਰ ਅਕਾਲ ਤਖਤ ਸਾਹਿਬ ਤੇ ਦੂਜਿਆਂ ਨੇ ਦੇਣਾ ਹੈ।
ਜੀ
ਤੀਸਰਾ, ਉਹ ਕਹਿੰਦੇ ਕਿ ਜਿਹੜਾ ਉੱਥੇ ਜਾ ਕੇ ਦੇ ਕੇ ਆਏ ਨੇ, ਉਹ ਤਾਂ ਇਹ ਕਹਿ ਕੇ ਆਏ ਨੇ, ਪਹਿਲਾਂ ਕਹਿੰਦੇ ਹੁੰਦੇ ਸੀ ਜਾਣੇ ਅਣਜਾਣੇ,
ਹਾਂਜੀ
ਤੇ ਉਹਨੇ ਇੱਕ ਨਵਾਂ ਸ਼ਬਦ ਕੱਢ ਲਿਆ ਇਹ ਚੇਤ ਅਚੇਤ,
ਹੂੰ
ਮਤਲਬ ਇੱਕੋ ਹੀ ਹੈ।
ਤੇ ਪਹਿਲਾਂ ਇਹ ਵੀ ਪੁੱਛ ਲਓ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਹਿ ਕੇ, ਉਦੋਂ ਵੱਡੇ ਬਾਪੂ ਜੀ ਵੀ ਜਿਉਂਦੇ ਹੁੰਦੇ ਸੀ, ਬਿਨਾਂ ਕਹੇ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਲਿਆ, 3 ਦਿਨ ਸੇਵਾ ਕਰਨ ਲੱਗ ਗਏ। ਤੇ ਸੁਖਬੀਰ ਸਿੰਘ ਬਾਦਲ ਦੀ ਇੱਕ ਫੋਟੋ ਵਾਇਰਲ ਹੋਈ ਸੀ ਕਿ ਪਾਲਿਸ਼ ਲੈ ਕੇ ਸਪੋਰਟਰ ਸ਼ੂਈ ਪਾਲਿਸ਼ ਕਰੀ ਜਾਂਦੇ ਨੇ। ਤੁਸੀਂ ਆਪ ਮੰਗੇ ਸੀ ਮਾਫੀ ਤਾਂ। ਫਿਰ ਬਾਦਲ ਸਾਹਿਬ ਦੇ ਅੰਤਮ ਅਰਦਾਸ ਮੌਕੇ ਵੀ ਤੁਸੀਂ ਮੰਗੀ ਸੀ ਫਿਰ ਬਾਬਾ ਗੁਰਬਖਸ਼ ਸਿੰਘ ਦੇ ਗੁਰੂ ਘਰ ਦੇ ਵਿੱਚ ਵੀ ਤੁਸੀਂ ਇਹ ਤੋਂ ਪਹਿਲਾਂ ਜਾ ਕੇ ਮੰਗੇ ਆਏ ਸੀ।
ਜੀ।
ਉੱਥੇ ਜਦੋਂ ਵੀ ਇਹ ਕੁਝ ਹੁੰਦਾ ਦੱਸਿਆ ਜਾਂਦਾ ਕਿ ਮੈਂ ਇਸ ਚੀਜ਼ ਦੀ ਮਾਫੀ ਮੰਗਦਾ ਹਾਂ। ਇਹ ਅਜੇ ਇਹਦੇ ਵਿੱਚ ਸਾਰੀਆਂ ਤਰ੍ਹਾਂ ਦੇ ਬਿਆਨ ਆਉਣੇ ਨੇ, ਉਹਦੇ ਵਿੱਚ ਸੁਧਾਰ ਲਹਿਰ ਵੀ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਧੜੇ ਦੇ ਮੈਂਬਰ ਨੇ ਉਹ ਵੀ ਆਪੋ ਆਪਣੇ ਬਿਆਨ ਦੇ ਇੱਕ ਪਾਸੇ ਚਰਨਜੀਤ ਸਿੰਘ ਬਰਾੜ ਕਹਿੰਦੇ ਨੇ ਕਿ ਜਦੋਂ ਤੱਕ ਇਹ ਤਨਖਾਹ ਪੂਰੀ ਨਹੀਂ ਕਰਦੀ ਜੋ ਲੱਗੇਗੀ ਉਦੋਂ ਤੱਕ ਉਹ ਅਕਾਲੀ ਦਲ ਦਾ ਪ੍ਰਧਾਨ ਨਹੀਂ ਰਹਿ ਸਕਦਾ।
ਰਹੇ ਨੇ ਜੀ।
ਕਹਿੰਦੇ ਆ ਨਾ ਚੁਸਤ ਚਲਾਕੀ ਨਹੀਂ ਚੱਲਣੀ ਤਕਸੀਮਾਂ ਜਰਬਾਂ ਦੀ ਨੀਵਾਂ ਹੋ ਕੇ ਲੁੱਟ ਲਵੇ ਦੌਲਤ ਅਰਬਾਂ ਦੀ।
ਜੀ,
ਅਜੇ ਵੀ ਇਹ ਕਹਿੰਦੇ ਚੁਸਤ ਚਲਾਕੀਆਂ ਤੇ ਲੱਗੇ ਹੋਏ ਨੇ। ਭਾਵ ਇੱਕ ਦਿਨ ਪਹਿਲਾਂ ਭੂੰਦੜ ਸਾਹਿਬ ਬਣਾਤੇ ਕਾਰਜਕਾਰੀ ਪ੍ਰਧਾਨ। ਉਹ ਕਦੇ ਤੁਸੀਂ ਦੇਖਿਆ ਲਿਖਿਆ ਹੁੰਦਾ ਇੱਕੋ ਬਿਲਡਿੰਗ ਦੇ ਵਿੱਚ ਫਲਾਨਾ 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 ਸਭਾਵਾਂ
ਜੀ।
ਆ ਇਹਨਾਂ ਨੇ ਵੀ Bhagwant Mann ਬੋਲਦੇ ਸੀ ਫਲਾਨੀ ਬਿਲਡਿੰਗ ਦੇ ਵਿੱਚ ਤੁਹਾਨੂੰ 20 ਸਭਾਵਾਂ ਇਕੱਠੀਆਂ, ਤੇ ਸਕੱਤਰ ਜਨਰਲ ਵੀ ਬਲਵਿੰਦਰ ਸਿੰਘ ਭੂੰਦੜ ਜਿਹੜਾ ਉਹਦਾ ਚੇਅਰਮੈਨ ਆ ਉਹ ਬਣਾਇਆ ਇਹਨਾਂ ਨੇ ਇੱਕ ਸੰਸਦੀ ਬੋਰਡ, ਉਹਦਾ ਚੇਅਰਮੈਨ ਵੀ ਬਲਵਿੰਦਰ ਸਿੰਘ ਭੂੰਦੜ, ਅਨੁਸ਼ਾਸਨੀ ਕਮੇਟੀ ਦਾ ਚੇਅਰਮੈਨ ਵੀ ਬਲਵਿੰਦਰ ਸਿੰਘ ਭੂੰਦੜ, ਤੇ ਹੁਣ ਐਕਟਿੰਗ ਪ੍ਰਧਾਨ ਵੀ ਬਲਵਿੰਦਰ ਸਿੰਘ ਭੂੰਦੜ। ਤੇ ਫਿਰ ਉਹਨਾਂ ਦੇ ਪਿਛਲੇ ਪਾਸੇ ਲਿਖ ਦਿਓ ਵੀ ਸਮੂਹ ਸਭਾਵਾਂ ਬਲਵਿੰਦਰ ਸਿੰਘ ਭੂੰਦੜ ਕੋਲ ਹੋਰ ਕੋਈ ਇਹਨਾਂ ਦੇ ਕੋਲ ਆਗੂ ਹੀ ਨਹੀਂ ਜਾਂ ਆਗੂ ਛੱਡਿਆ ਹੀ ਨਹੀਂ।
ਜੀ, ਨਹੀਂ, ਇਹ ਹੋ ਸਕਦਾ ਨਾ ਢਿੱਲੋਂ ਸਾਹਿਬ ਯਕੀਨ ਵੀ ਨਾ ਰਿਹਾ ਹੋਵੇ, ਕਹਿੰਦੇ ਭੂੰਦੜ ਸਾਹਿਬ ਕਾਫੀ ਪੁਰਾਣੇ ਨੇ, ਉਹਨਾਂ ਤੇ ਟਰਸਟ ਹੈ।
ਮਤਲਬ ਉਸੇ ਤਰ੍ਹਾਂ ਦੀਆਂ ਗੱਲਾਂ ਨੇ ਨਾ। ਪਰ ਇਹ ਚੀਜ਼ ਸਵਾਲ ਤਾਂ ਉੱਠਦਾ ਵੀ ਤੁਸੀਂ ਹੋਰ ਪੈਦਾ ਹੀ ਕਿਉਂ ਨਹੀਂ ਹੋਣ ਦਿੱਤੇ ਨਾ ਤੁਸੀਂ ਦੂਜੀ ਕਤਾਰ ਦੇ, ਨਾ ਕੋਈ ਤੀਜੀ ਕਤਾਰ ਦੇ, ਨਾ ਸਿੱਖ ਵਿਦਵਾਨ, ਨਾ ਕੁਝ ਹੋਰ, ਕੁਝ ਪੈਦਾ ਤਾਂ ਹੋਣ ਹੀ ਨਹੀਂ ਦਿੱਤਾ।
ਜੀ?
ਸੋ ਇਹ ਕਹਿੰਦੇ ਨੇ ਕਿ ਦੂਜੀ ਗੱਲ ਤੁਸੀਂ ਆ ਜਾਓ ਰਾਜੋਆਣਾ ਸਾਹਿਬ ਦੀ ਰਾਜੋਆਣਾ ਸਾਹਿਬ ਮਾਮਲੇ ਦੇ ਵਿੱਚ ਇਹਨਾਂ ਨੇ ਕਮੇਟੀਆਂ ਬਣਾਈਆਂ ਬੰਦੀ ਸਿੰਘਾਂ ਦੇ ਮੁਤਲਕ।
ਜੀ।
ਉਸ ਬੰਦੀ ਸਿੰਘਾਂ ਦੇ ਮੁਤਲਕ ਇਹਨਾਂ ਨੂੰ ਪੁੱਛੇ ਤਾਂ ਸਹੀ ਵੀ ਤੁਹਾਨੂੰ ਕੋਈ ਟਾਈਮ ਦਿੰਦਾ?
ਕਿੰਨੇ ਬੰਦੇ ਉਹਦੇ ਵਿੱਚ ਆਏ ਆ ਇੱਕ 5 ਮੈਂਬਰੀ ਕਮੇਟੀ ਬਣਾਈ ਆ ਪਿੱਛੇ ਜਿਹੇ, ਜਿਹਦੇ ਵਿੱਚ ਬੀਬੀ ਰਾਜੋਆਣਾ ਵੀ ਉਹਦੀ ਮੈਂਬਰ ਹੈ, ਇੱਕ ਐਡੀਟਰ ਸਾਹਿਬ ਵੀ ਨੇ।
ਜੀ?
ਤੇ ਉਦੋਂ ਬਾਅਦ ਤੁਹਾਨੂੰ ਕਿਹਨੇ ਕਿੰਨਾ ਕੋਈ ਟਾਈਮ ਦਿੱਤਾ ਕਦੇ? ਡੀਸੀ ਦਾ ਤੁਹਾਨੂੰ ਟਾਈਮ ਨਹੀਂ ਦਿੰਦਾ ਅੰਮ੍ਰਿਤਸਰ ਦਾ, ਬਾਕੀਆਂ ਨੇ ਕੀ ਦੇਣਾ ਹੈ?
ਜੀ,
ਸੋ ਹੁਣ ਸਿੰਘ ਸਾਹਿਬ ਇਹ ਗੱਲ, ਕਿਉਂਕਿ ਜਿਹੜੀ ਪਟੀਸ਼ਨ ਹੈ ਰਾਸ਼ਟਰਪਤੀ ਕੋਲ ਗਈ ਵੀ, ਉਹ ਸ਼੍ਰੋਮਣੀ ਕਮੇਟੀ ਨੇ ਪਾਈ ਹੈ, ਨਾ ਕਿ Balwant Singh Rajoana ਨੇ। ਉਹ ਇੱਕ ਵਾਰ ਨਹੀਂ, ਬਹੁਤ ਵਾਰ ਕਹਿ ਚੁੱਕੇ ਨੇ।
ਜੀ
ਬੀਬੀ ਕਮਲਦੀਪ ਰਾਜੋਆਣਾ ਉਹਨਾਂ ਦਾ ਪ੍ਰੈਸ ਨੋਟ ਵੀ ਲੈ ਆਉਂਦੀ ਹੈ ਵੀ ਮੈਂ ਮੰਗਣੀ ਨਹੀਂ ਮਾਫੀ।
ਹੂੰ
ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਨੇ ਜਵਾਬ ਦਿੱਤਾ ਬੀਬੀ ਹਰਸਿਮਰਤ ਕੌਰ ਬਾਦਲ ਦਾ, ਉਹ ਕਹਿੰਦੇ ਵੀ ਜਿਹੜਾ ਬੰਦਾ ਆਪਣੀ ਗਲਤੀ ਦਾ ਅਹਿਸਾਸ ਹੀ ਨਹੀਂ ਕਰਦਾ, ਜਿਹੜਾ ਬੰਦਾ ਆਪਣੀ ਗਲਤੀ ਮੰਨਦਾ ਹੀ ਨਹੀਂ, ਉਹਨੂੰ ਮਾਫੀ ਕਾਹਦੀ? ਕੋਈ ਪਟੀਸ਼ਨ ਤਾਂ ਆਪਣੇ ਵੱਲੋਂ ਹੁੰਦੀ ਹੈ।
ਜੀ।
Balwant Singh Rajoana ਨੇ ਕਿਹਾ ਕਿ ਮੈਂ ਪਟੀਸ਼ਨ ਪਾਉਣੀ ਨਹੀਂ, ਜੋ ਸਰਕਾਰ ਨੇ ਫੈਸਲਾ ਲੈਣਾ, ਮੈਨੂੰ ਫਾਂਸੀ ਚੜਾਉਣਾ ਚੜਾ ਦਿਓ। ਹੁਣ ਸਿੰਘ ਸਾਹਿਬ ਕਹਿੰਦੇ ਆ ਜਥੇਦਾਰ ਅਕਾਲ ਤਖਤ, ਸਿੱਖ ਸੰਸਥਾਵਾਂ, ਸੰਪਰਦਾਵਾਂ ਤੇ ਸਿੱਖ ਜਥੇਬੰਦੀਆਂ, ਇਹ ਸਾਰੀਆਂ ਬੁੱਧੀਜੀਵੀ ਅਸੀਂ ਇਹਨਾਂ ਤੋਂ ਸੁਝਾਅ ਲਵਾਂਗੇ ਕਿ ਉਹਨਾਂ ਦੀ ਪਟੀਸ਼ਨ ਤੇ ਕਰਨਾ ਕੀ ਆ, ਉਹਨੂੰ ਰੱਖਣਾ ਵੀ ਹੈ ਜਾਂ ਨਹੀਂ ਰੱਖਣਾ। ਇਹ ਗੱਲ Bhai Balwant Singh Rajoana ਨੇ ਆਖੀ ਹੈ। ਇਹੋ ਹੀ ਗੱਲ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਅਸੀਂ ਸੁਝਾਅ ਲਵਾਂਗੇ, ਸੁਝਾਅ ਲੈਣ ਤੋਂ ਬਾਅਦ ਜਿਹੜਾ ਕੋਈ ਉਹਦੇ ਵਿੱਚੋਂ ਨਿਕਲ ਕੇ ਸਾਹਮਣੇ ਆਵੇਗਾ ਉਹਦੇ ਤੇ ਫਿਰ ਗੱਲ ਕਰਾਂਗੇ,
ਕੀਤੀ ਜਾਵੇਗੀ। ਜੀ ਢਿੱਲੋਂ ਸਾਹਿਬ, ਜਿਸ ਤਰ੍ਹਾਂ ਆਪਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ, ਜਿੱਥੇ ਅਕਾਲੀ ਦਲ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਨੂੰ ਨਿਮਾਣੇ ਸਿੱਖ ਵਜੋਂ ਮਨਜ਼ੂਰ ਕਰਦੇ ਹਾਂ, ਅਸੀਂ ਮਾਫੀ ਵੀ ਮੰਗਾਂਗੇ, ਤਾਂ ਉੱਥੇ ਹੀ ਦੂਜੇ ਪਾਸੇ ਗੱਲ ਕਰੀਏ ਤਾਂ ਸੁਧਾਰ ਲਹਿਰ ਨੂੰ ਵੀ ਇੱਕ ਮੌਕਾ ਮਿਲ ਗਿਆ ਤੰਜ ਕਸਣ ਦਾ। ਪਰ ਅਕਾਲੀ ਦਲ ਦੇ ਜਿਹੜੇ ਲੀਡਰ ਵੱਡੇ ਰਹਿ ਚੁੱਕੇ ਨੇ ਮਹੇਸ਼ ਚੰਦਰ ਗਰੇਵਾਲ, ਉਹਨਾਂ ਦੇ ਵੱਲੋਂ ਅਕਾਲੀ ਸੁਧਾਰ ਲਹਿਰ ਦੇ ਉੱਪਰ ਸਿੱਧਾ ਤੰਜ ਕੱਸਿਆ ਗਿਆ। ਉਹ ਬਾਗੀ ਅਕਾਲੀਆਂ ਨੂੰ ਇਹ ਗੱਲ ਕਹਿੰਦੇ ਨੇ, ਕਹਿੰਦੇ ਵੀ ਤੁਸੀਂ ਇੱਕ ਜੰਕ ਹੋ। ਜੰਕ ਦਾ ਮਤਲਬ ਕੂੜਾ, ਜੇ ਇੰਗਲਿਸ਼ ਵਰਡ ਦੀ ਟਰਾਂਸਲੇਸ਼ਨ ਕਰੀਏ ਤਾਂ ਜੰਕ ਦਾ ਮਤਲਬ ਕੂੜਾ। ਉਹ ਕਹਿੰਦੇ ਵੀ ਅਕਾਲੀ ਸੁਧਾਰ ਲਹਿਰ ਇੱਕ ਕੂੜਾ ਹੈ। ਤੇ ਇਹ ਵੀ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਐਡੀ ਹਿੰਮਤ ਰੱਖਦੇ ਹੋ, ਜੇ ਤੁਸੀਂ ਇੰਨਾ ਫੈਸਲਾ ਰੱਖਦੇ ਹੋ, ਕਹਿੰਦੇ ਜ਼ਿਮਨੀ ਚੋਣਾਂ ਆ ਰਹੀਆਂ ਪੰਜਾਬ ਦੀਆਂ, ਮੈਂ ਤੁਹਾਨੂੰ ਓਪਨ ਚੈਲੰਜ ਕਰਦਾ, ਤੁਸੀਂ ਚੋਣਾਂ ਲੜ ਕੇ ਦਿਖਾ ਦਿਓ। ਤੇ ਸਭ ਤੋਂ ਵੱਡਾ ਚੈਲੰਜ ਉਹਨਾਂ ਨੇ ਕੀਤਾ ਬੀਬੀ ਜਗੀਰ ਕੌਰ ਨੂੰ, ਕਹਿੰਦੇ ਤੁਸੀਂ ਲੜੋ, ਜਿੱਤ ਕੇ ਦਿਖਾ ਦਿਓ, ਤੁਹਾਡੀਆਂ ਜ਼ਮਾਨਤਾਂ ਨਾ ਜ਼ਬਤ ਹੋਈਆਂ, ਕਹਿੰਦੇ ਮੇਰਾ ਨਾਮ ਬਦਲ ਦਿਓ।
ਦੇਖੋ, ਤਜਰਬਾ ਬਹੁਤ ਆ ਉਹਨਾਂ ਨੂੰ ਜ਼ਮਾਨਤਾਂ ਜ਼ਬਤ ਵਾਲਾ
ਜੀ।
ਉਹ ਇਹ ਵੀ ਦੱਸਦੇ ਨਾਲ ਵੀ 97 ਤੋਂ ਬਾਅਦ ਕਿਹੜੀ ਚੋਣ ਚ ਆਪ ਜਿੱਤੇ ਹੈ
ਜੀ।
ਆ ਜਿਹੜੇ ਇਹਨਾਂ ਦੇ ਇੰਚਾਰਜ ਸਾਹਿਬ ਆ, ਚੇਅਰਮੈਨ ਸਾਹਿਬ ਭੂੰਦੜ ਸਾਹਿਬ, ਇਹ ਤਾਂ 77 ਤੋਂ ਬਾਅਦ ਕੋਈ ਚੋਣ ਜਿੱਤੇ ਹੀ ਨਹੀਂ। ਇਹ 15 ਕਮੇਟੀਆਂ ਦੇ ਇਹੀ ਮੁਖੀ ਨੇ
ਜੀ।
ਦੇਖੋ ਨਾ, ਇਹ ਮਹੇਸ਼ਿੰਦਰ ਗਰੇਵਾਲ ਸਾਹਿਬ ਇਹ ਵੀ ਦੱਸ ਦੇਣ
ਜੀ
ਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਉਸ ਤੋਂ ਪਹਿਲਾਂ, ਉਦੋਂ ਤਾਂ ਤੁਸੀਂ ਇਕੱਠੇ ਸੀ ਸਾਰੇ
ਜੀ,
ਤੇ ਫਿਰ 10 ਤੇ ਜ਼ਮਾਨਤਾਂ ਕੋਈ ਜ਼ਬਤ ਹੋ ਗਈਆਂ ਤੁਹਾਡੀਆਂ, ਤੁਹਾਡੀ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ। ਤੁਸੀਂ 17 ਤੋਂ ਬਾਅਦ 3 ਤੇ ਆ ਗਏ, 3 ਚੋਂ ਇੱਕ ਸੁੱਖੀ ਵੀ ਭੱਜ ਗਿਆ, ਇੱਕ ਤੁਹਾਡੇ ਨਾਲ ਬੋਲਦਾ ਹੀ ਨਹੀਂ, ਹਾਲਾਂਕਿ ਤੁਹਾਡੇ ਜ਼ਿਲ੍ਹੇ ਦਾ
ਜੀ,
ਉਹ ਤਾਂ ਆਉਂਦਾ ਹੀ ਨਹੀਂ, ਤੇ ਤੁਸੀਂ ਤਾਂ ਇੱਕੋ ਹੀ ਹੋ। ਤੁਹਾਡੇ ਸਾਰਿਆਂ ਦੇ ਹੁੰਦਿਆਂ ਜੇ ਜ਼ਮਾਨਤਾਂ ਜ਼ਬਤ ਹੋਈਆਂ ਨੇ, ਫਿਰ ਜਿਹੜੀਆਂ 2022 ਚ 3 ਰਹਿ ਗਈਆਂ ਸੀ, ਇਕਬਾਲ ਸਿੰਘ ਝੁੰਦਾ ਦੀ ਰਿਪੋਰਟ ਲਿਆਂਦੀ, ਉਹ ਤੁਸੀਂ ਲਾਗੂ ਕਰ ਲਈ ਸੀ
ਜੀ।
ਦੂਜੇ ਨੂੰ ਕਹਿਣਾ ਇਹਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ, ਪਹਿਲਾਂ ਆਪਦੇ ਪੀੜ੍ਹੀ ਥੱਲੇ ਸੋਟਾ ਫੇਰੋ। ਮੈਂ ਨਹੀਂ ਕਹਿੰਦਾ ਕਿ ਉਹ ਤੁਹਾਡੇ ਤੋਂ ਬਹੁਤ ਉੱਤੇ ਨੇ
ਜੀ,
ਉਹ ਤਾਂ ਕਹੇ ਸਾਤੋਂ ਗਲਤੀਆਂ ਹੋਈਆਂ ਨੇ। ਕਦੇ ਕਦੇ ਇਹ ਨਜ਼ਰ ਆਉਂਦਾ ਹੈ ਕਿ ਸਾਰਾ ਇਹ ਵਰਤਾਂਤ ਕਿਤੇ ਮਿਲ ਕੇ ਤਾਂ ਨਹੀਂ ਖੇਡਿਆ ਜਾ ਰਿਹਾ।
ਜੀ
ਕੱਢ ਦਿਓ ਗਾਲਾਂ ਇੱਕ ਦੂਜੇ ਨੂੰ, ਕਿਹੜਾ ਫਰਕ ਪੈਂਦਾ ਹੈ, ਤੇ ਮਗਰੋਂ ਇਕੱਠੇ ਤਾਂ ਹੋ ਹੀ ਜਾਣੇ, ਇਹ ਲੱਗਦਾ ਹੈ। ਉਧਰੋਂ ਜਿਹੜੇ ਉਹ ਨੇ, ਭਾਵੇਂ ਚੰਦੂ ਮਾਜਰਾ ਸਾਹਿਬ ਹੋਣ, ਗੁਰਪ੍ਰਤਾਪ ਵਡਾਲਾ ਹੋਣ, ਚਰਨਜੀਤ ਬਰਾੜ ਹੋਣ, ਇਹ ਆਪਣੀਆਂ ਗੱਲਾਂ ਕਹਿ ਰਹੇ ਨੇ। ਉਧਰ ਕੌਣ ਹੈ? ਇੱਕ ਦਲਜੀਤ ਚੀਮਾ, ਇੱਕ ਗਰੇਵਾਲ ਸਾਹਿਬ
ਜੀ।
ਅੱਜ ਵਲਟੋਹਾ ਸਾਹਿਬ ਆਪਾਂ ਪਹਿਲੇ ਪ੍ਰੋਗਰਾਮ ਦੇ ਵਿੱਚ ਲਾਈਵ ਨਾਲ ਲਏ ਸੀ, ਉਹ ਕਹਿੰਦੇ ਠੀਕ ਹੈ ਜੀ, ਜੋ ਅਕਾਲ ਤਖਤ ਤੋਂ ਫੈਸਲਾ ਆ ਗਿਆ ਸਿਰ ਝੁਕਾਉਂਦੇ ਆ, ਹੋਰ ਕੀ ਕਹੋਗੇ? ਪਰ ਆਹ ਚੀਜ਼ ਜੇ 15 ਮਿੰਟਾਂ ਦੇ ਵਿੱਚ ਮੀਟਿੰਗ ਹੋਈ ਹੈ, ਇਹ ਸਵਾਲਾਂ ਦੇ ਘੇਰੇ 'ਚ ਹੈ। ਇਹਦਾ ਮਤਲਬ ਇਹਨਾਂ ਨੂੰ ਆਪ ਇਹ ਕੁਝ ਨਹੀਂ ਕਰਦੇ, ਇਹਨਾਂ ਨੂੰ ਸੁਨੇਹੇ ਕਿਤੋਂ ਹੋਰ ਆਉਂਦੇ ਆ, ਸਕ੍ਰਿਪਟ ਕਿਤੇ ਹੋਰ ਲਿਖੀ ਜਾਂਦੀ ਹੈ। ਇਹ ਤਾਂ ਮੈਂ ਉਹ ਸ਼ਬਦ ਨਹੀਂ ਵਰਤਦਾ, ਸਤਿਕਾਰਤ ਨੇ, ਉਹਦਾ ਸਤਿਕਾਰਤ ਹੈ, ਇਹ ਤਾਂ ਸਿਰਫ ਉੱਥੇ ਬੈਠ ਕੇ ਬੋਲਣ ਵਾਲੇ ਨੇ ਸੋ ਅਜੇ ਵੀ ਜੇ ਆਪਾਂ ਬੀਤੇ ਤੋਂ ਕੁਝ ਸਿੱਖਿਆ ਨਹੀਂ ਤਾਂ ਫਿਰ ਬਹੁਤ ਮੁਸ਼ਕਲ ਹੈ ਇਹਨਾਂ ਦਾ ਕਿਸੇ ਪਾਸੇ ਲੱਗਣਾ
ਜੀ। ਜੀ। ਢਿੱਲੋਂ ਸਾਹਿਬ, ਇੱਕ ਨਾ ਫੇਸਬੁੱਕ ਤੇ ਮੈਂ ਵੀਡੀਓ ਦੇਖੀ ਸੀ, 2 ਤੋਂ 3 ਦਿਨ ਦੀ ਗੱਲ ਹੋ ਗਈ। ਤਲਬੀਰ ਸਿੰਘ ਗਿੱਲ ਨੇ, ਅੰਮ੍ਰਿਤਸਰ ਤੋਂ, ਉਹ ਅਕਾਲੀ ਦਲ ਦੇ ਲੀਡਰ ਨੇਤਾ ਰਹਿ ਚੁੱਕੇ ਨੇ ਤੇ ਪਿਛਲੇ ਸਮੇਂ 'ਚ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ ਸੀ। ਉਹ ਕਹਿੰਦੇ ਵੀ ਭਾਜਪਾ ਦੇ ਖਿਲਾਫ ਮੈਂ ਅੱਜ ਤੱਕ ਅਕਾਲੀ ਦਲ ਨੂੰ ਨਹੀਂ ਬੋਲਦੇ ਦੇਖਿਆ, ਤੁਸੀਂ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਖੂਬ ਭੜਾਸ ਕੱਢਦੇ ਹੋ। ਫਿਰ ਉਹਨਾਂ ਨੇ ਨਾਲ ਨਾਲ ਇਹ ਵੀ ਕੀਤਾ, ਕਹਿੰਦੇ ਮਜੀਠੀਆ ਸਾਹਿਬ ਜਿਹੜੇ ਘਰਾਂ ਦੇ ਵਿੱਚ ਰਾਤ ਨੂੰ ਚੰਡੀਗੜ੍ਹ ਜਾ ਕੇ ਮਿਲ ਕੇ ਆਉਂਦੇ ਨੇ ਨਾ, ਕਹਿੰਦੇ ਜਿਹੜੀਆਂ ਗੱਡੀਆਂ 'ਚ ਬੈਠ ਬੈਠ ਤੁਸੀਂ ਜਾਂਦੇ ਹੋ, ਕਹਿੰਦੇ ਮੈਨੂੰ ਸਾਰਾ ਕੁਝ ਪਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਦਾ ਜ਼ਿਕਰ ਜ਼ਰੂਰ ਕਰੂੰਗਾ ਤੇ ਸਾਰੇ ਦੇ ਸਾਰੇ ਭੇਤ ਆ ਜਿਹੜੇ ਅਕਾਲੀ ਦਲ ਦੇ ਖੋਲੂੰਗਾ। ਸੋ ਇਹ ਵੀ ਵੱਡੇ ਸਵਾਲ ਨੇ, ਸਾਰੇ ਪਾਸੇ ਅਕਾਲੀ ਦਲ ਦੇ ਉੱਪਰ ਉਂਗਲਾਂ ਚੁੱਕੀਆਂ ਜਾ ਰਹੀਆਂ ਨੇ ਕਿ ਜਿੱਥੇ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਸਕ੍ਰਿਪਟਾਂ ਲਿਖਣ ਦੀ ਕੋਸ਼ਿਸ਼ ਹੋਈ ਹੈ, ਤਾਂ ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਭਾਜਪਾ ਦੇ ਨਾਲ ਵੱਖ ਬੇਸ਼ੱਕ ਲੋਕਾਂ ਦੀਆਂ ਅੱਖਾਂ ਸਾਹਮਣੇ ਹੋ ਗਏ ਨੇ, ਪਰ ਦਰਅਸਲ ਵੱਖ ਹੋਏ ਨਹੀਂ ਹੈ ਇਹ।
ਦੇਖੋ, ਇਹ ਗੱਲ ਬਹੁਤ ਚੱਲਦੀ ਹੈ। ਇੱਕ ਆਗੂ ਨੇ ਕਹਿਤਾ ਕਿ ਜਿਹੜੇ ਆ ਸੁਧਾਰ ਲਹਿਰ ਵਾਲੇ ਆ, ਇਹ ਤਾਂ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ
ਜੀ।
ਹੁਣ ਤੱਕ ਤਾਂ ਇਹ ਕਾਂਗਰਸ ਦੇ ਏਜੰਟ ਕਹਿੰਦੇ ਹੁੰਦੇ ਸੀ, ਕਿਉਂਕਿ ਦੂਜਾ ਕੋਈ ਮੈਦਾਨ 'ਚ ਨਹੀਂ ਸੀ। ਹੁਣ ਦੋ ਹੋਰ ਮੈਦਾਨ 'ਚ ਆ ਗਏ, ਉਹਨਾਂ ਨੇ ਜਵਾਬ ਦਿੱਤਾ
ਜੀ।
ਉਹ ਕਹਿੰਦੇ ਜੀ ਤੁਸੀਂ ਕਹਿੰਦੇ ਹੋ ਬੀਜੇਪੀ ਦੀ ਬੀ ਟੀਮ ਹੈ, ਰਹੇ ਤਾਂ ਤੁਸੀਂ ਉਹ ਨਾਲ। ਹੁਣ ਤੱਕ ਤਾਂ ਤੁਸੀਂ ਯਾਰੀਆਂ ਪੁਗਾਈਆਂ ਨੇ। ਇੱਥੋਂ ਤੱਕ ਜਦੋਂ ਕਾਲੇ ਕਾਨੂੰਨ ਆਏ ਖੇਤੀ ਦੇ, ਤੁਸੀਂ ਸੋਹਲੇ ਗਾ ਗਾ ਕੇ ਪਤਾ ਨਹੀਂ ਕੀ ਕਹਿਤਾ। ਇੱਥੋਂ ਤੱਕ ਕਿ ਉਹ ਇਸ ਦੁਨੀਆ 'ਚ ਨਹੀਂ ਰਹੇ ਅਕਾਲੀ ਦਲ ਦੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਤੋਂ ਵੀ ਸੋਹਲੇ ਗਵਾਤੇ।
ਕਹਾ ਤਾਂ।
ਇਹ ਤਾਂ ਮੋਦੀ ਸਾਹਿਬ ਨੇ ਪਤਾ ਨਹੀਂ ਕੀ ਕੁਛ ਕਰਤਾ। ਪਾਰਲੀਮੈਂਟ ਦੇ ਬਾਹਰ ਗਏ ਪ੍ਰੋਟੈਸਟ ਕਰਨ ਅੱਗੋਂ ਆ ਗਿਆ ਨਰਿੰਦਰ ਤੋਮਰ ਖੇਤੀਬਾੜੀ ਮੰਤਰੀ ਤੇ ਸੁਖਬੀਰ ਸਿੰਘ ਹੋਰੀ ਉਹ ਮਾਟੋ ਜਾਣਾ ਪਿੱਛੇ ਲੁਕੋ ਰਹੇ ਆ ਪਿੱਠ ਦੇ।
ਜੀ, ਜੀ,
ਇਹ ਤਾਂ ਪ੍ਰਤੱਖ ਹੈਗਾ।
ਜੀ।
ਅੱਜ ਸੁਖਬੀਰ ਸਿੰਘ ਬਾਦਲ ਨੇ ਇੱਕ ਇੰਟਰਵਿਊ ਦਿੱਤੀ ਹੈ ਇੱਕ ਚੈਨਲ ਨੂੰ, ਉਹਦੇ ਵਿੱਚ ਕਹੀ ਜਾਂਦੇ ਆ ਇਹ ਤਾਂ ਬੀ ਟੀਮ ਨੇ ਜੀ। ਪਤਾ ਨਹੀਂ ਹੁਣ ਬੀ ਟੀਮ ਕੌਣ ਕਿਹਦੀ ਹੈ ਪਰ ਜਿਹੜੀ ਗੱਲ ਮਹੇਸ਼ਿੰਦਰ ਗਰੇਵਾਲ ਸਾਹਿਬ ਕਹਿੰਦੇ ਆ, ਤੁਸੀਂ ਸਾਰੇ ਐਡੀ ਬੇਸ਼ਰਮੀ ਵੱਲ ਕਿਉਂ ਤੁਰ ਪਏ?
ਜੀ।
ਜੇ ਤੁਸੀਂ ਇਕੱਠੇ ਹੋ ਕੇ ਕੋਈ ਚੀਜ਼ ਨਹੀਂ ਕਰ ਸਕੇ, ਅੱਡ ਅੱਡ ਕਿਵੇਂ ਕਰੋਗੇ? ਤੁਸੀਂ ਠੰਡੇ ਜੇ ਮਨ ਨਾਲ ਬੈਠੋ, ਸਾਰੇ ਇਸ ਗੱਲ ਤੇ ਆਓ, ਵੱਡੇ ਦਿਲ ਨਾਲ ਆਓ ਕਿ ਹਾਂ ਸਾਤੋਂ ਆਹ ਗਲਤੀਆਂ ਹੋਈਆਂ ਨੇ।
ਜੀ। ਹੋਈਆਂ ਨੇ।
ਆਪਦੀ ਆਪਦੀ ਗੱਲ ਕਬੂਲ ਕਰੋ ਤੇ ਕਹੋ ਵੀ ਜੋ ਹੋ ਗਿਆ। ਇਹ ਇੱਕੋ ਗੱਲ ਬਾਦਲ ਸਾਹਿਬ ਤੋਂ ਹੀ ਸਿੱਖ ਲੈਂਦੇ। 96 ਚ ਕਿਹਾ ਅਸੀਂ ਇੱਕ ਸਚਾਈ ਕਮਿਸ਼ਨ ਬਣਾਵਾਂਗੇ ਜਿਹੜਾ ਸਾਰੇ ਖਾੜਕੂਵਾਦ ਦੀ ਪੜਤਾਲ ਕਰੇਗਾ। ਜਦੋਂ ਆਏ ਜਲੰਧਰ 'ਚ ਮੀਟਿੰਗ ਹੋਈ
ਜੀ,
ਕੁਝ ਵੱਡਿਆਂ ਨੇ, ਜਿਹੜੇ ਸਲਾਹਕਾਰ ਬਹੁਤ ਵੱਡੇ ਸੀ ਇਹਨਾਂ ਦੇ, ਉਹ ਵਿੱਚ ਪੈ ਗਏ ਤੇ ਬਾਦਲ ਸਾਹਿਬ ਉਸ ਗੱਲ ਤੋਂ ਭੱਜ ਹੀ ਗਏ। ਬੁਢਲਾਡੇ ਤੋਂ ਐਮਐਲਏ ਹੁੰਦੇ ਸੀ 97 ਚ ਹਰਦੇਵ ਅਰਸ਼ੀ ਉਹਨਾਂ ਨੇ ਵਿਧਾਨ ਸਭਾ 'ਚ ਸਵਾਲ ਚੱਕਤਾ ਵੀ ਉਹ ਕਮਿਸ਼ਨ ਕਿੱਥੇ ਹੈ।
ਜੀ,
ਇਹ ਤਾਂ ਉਸ ਗੱਲ ਤੋਂ ਹੀ ਭੱਜ ਗਏ। ਜਥੇਦਾਰ ਨੂੰ ਕੋਹ ਕੋਹ ਕੇ ਮਾਰਿਆ ਹੋਵੇ ਉਸ ਵੇਲੇ ਦੇ ਐਸਐਸਪੀ, ਜਿਹਨੂੰ ਆਮ ਭਾਸ਼ਾ ਦੇ ਵਿੱਚ ਇਹ ਇਹਨਾਂ ਦੇ ਜਿਹੜੇ ਨੇ ਉਹ ਬੁੱਚੜ ਐਸਐਸਪੀ ਕਹਿੰਦੇ ਸੀ, ਸਵਰਨ ਸਿੰਘ ਘੋਟਣਾ
ਜੀ,
ਉਹਦੇ ਤੇ ਕੋਈ ਕਾਰਵਾਈ ਨਹੀਂ, ਆਪ ਇਨਕੁਆਇਰੀ ਮਾਰ ਕੀਤੀ। ਸੋ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਹੋਈਆਂ ਨੇ ਉਹਦੇ ਤੇ ਠੰਡੇ ਮਨ ਨਾਲ ਵਿਚਾਰਾਂ ਕਰੋ। ਵਿਚਾਰਾਂ ਕਰਕੇ ਜੋ ਗਲਤੀਆਂ ਨੇ, ਤੇ ਬਾਦਲ ਸਾਹਿਬ ਨੇ ਵਿਧਾਨ ਸਭਾ 'ਚ ਪਤਾ ਕੀ ਕਿਹਾ ਸੀ?
ਜੀ।
ਉਹ ਛੱਡੋ ਕਾਕਾ, ਬੀਤੇ ਤੇ ਪਾਓ ਮਿੱਟੀ, ਆਓ ਹੁਣ ਆਪਾਂ ਰਲ ਕੇ ਕੰਮ ਕਰੀਏ। ਉਹ ਗੱਲਾਂ ਹੀ ਭੁੱਲ ਗਏ ਪਹਿਲਾਂ ਕਾਂਗਰਸੀ ਅਕਸਰ ਕਹਿੰਦੇ ਹੁੰਦੇ ਸੀ ਵੀ ਜੇ ਸੱਤਾ 'ਚ ਆ ਜਾਣ ਤਾਂ ਗੱਤਕਾ ਵਿਧਾਨ ਸਭਾ 'ਚ ਖੇਡਣ ਲੱਗ ਜਾਂਦੇ ਨੇ, ਜੇ ਸੱਤਾ ਤੋਂ ਬਾਹਰ ਆ ਜਾਣ ਤਾਂ ਸਾਡੇ ਨਾਲ ਲੜਨ ਲੱਗ ਜਾਂਦੇ ਨੇ
ਜੀ। ਜੀ।
ਪਹਿਲੀ ਸਰਕਾਰ ਜਿਹੜੀ 5 ਸਾਲ ਕੱਟੀ ਸੀ, ਉਹ ਤਾਂ 97 ਵਾਲੀ ਬਾਦਲ ਸਾਹਿਬ ਦੀ ਆ ਨਾ।
ਜੀ ਜੀ।
ਤਿੰਨ ਸਰਕਾਰਾਂ ਹੀ 5 ਸਾਲ ਕੱਟੀਆਂ ਨੇ, ਬਾਕੀ ਤਾਂ ਕਦੇ ਕੱਟੇ ਨਹੀਂ ਇਹ।
ਬਿਲਕੁਲ।
ਸੋ ਇਸ ਕਰਕੇ ਜਿਹੜੀਆਂ ਗਲਤੀਆਂ ਹੋਈਆਂ ਨੇ, ਦੇਖੋ ਜੇ ਕੋਈ ਬੰਦਾ ਆਪਦੀ ਗਲਤੀ ਮਹਿਸੂਸ ਕਰ ਲੇ, ਉਹ ਵੱਡਾ ਹੁੰਦਾ, ਛੋਟਾ ਨਹੀਂ ਹੋ ਜਾਂਦਾ।
ਆਪਣੇ ਪਿੰਡਾਂ 'ਚ ਕਹਿੰਦੇ ਨੇ ਵੀ ਡੁੱਲੇ ਬੇਰਾਂ ਦਾ ਹਜੇ ਵੀ
ਕੁਝ ਨਹੀਂ ਵਿਗੜਿਆ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਕਿਹਾ
ਜਾਂਦਾ। ਜੀ ਢਿੱਲੋਂ ਸਾਹਿਬ, ਗੱਲ ਕਰੀਏ ਤਾਂ ਮਮਤਾ ਬੈਨਰਜੀ ਹੁਣਾਂ ਦੇ ਵੱਲੋਂ ਇੱਕ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖੀ ਗਈ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਕੁੜੀਆਂ ਦੇ ਨਾਲ ਜਿਹੜੀ ਛੇੜਛਾੜ ਹੁੰਦੀ ਹੈ ਜਾਂ ਗਲਤ ਕੰਮ ਕੀਤੇ ਜਾਂਦੇ ਨੇ, ਦਰਿੰਦਗੀ ਹੁੰਦੀ ਹੈ, ਉਹਦੇ ਲਈ ਇੱਕ ਸਖਤ ਕਾਨੂੰਨ ਹੈ ਜਿਹੜਾ ਉਹ ਜ਼ਰੂਰ ਬਣਾਇਆ ਜਾਵੇ। ਹਾਲਾਂਕਿ ਜਿਹੜੀ ਇਹ ਪਹਿਲੀ ਘਟਨਾ ਨਹੀਂ ਹੈ ਜਿਹੜੀ ਮਮਤਾ ਹੁਣਾਂ ਦੀ ਸਟੇਟ 'ਚ ਵਾਪਰੀ ਹੈ, ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਆਏ ਦਿਨ ਸੁਣਨ ਨੂੰ ਜਿਹੜੀਆਂ ਉਹ ਮਿਲਦੀਆਂ ਰਹਿੰਦੀਆਂ ਨੇ। ਸੋ ਪੀਐਮ ਹੁਣਾਂ ਨੇ ਹਾਲੇ ਤੱਕ ਇਸ ਤੇ ਕੋਈ ਕਾਨੂੰਨ ਨਹੀਂ ਬਣਾਇਆ, ਪਰ ਹੋ ਸਕਦਾ ਮਮਤਾ ਹੁਣਾਂ ਦੀ ਚਿੱਠੀ ਕੋਈ ਕੰਮ ਆ ਜੇ। ਜੀ।
ਕੱਲ ਅਸੀਂ ਸਾਰਿਆਂ ਨੇ ਸਾਡੇ ਰਾਸ਼ਟਰਪਤੀ ਸਾਹਿਬਾ ਦ੍ਰੋਪਦੀ ਮੁਰਮੂ ਦਾ ਬਿਆਨ ਦੇਖਿਆ ਨਾ, ਮੈਂ ਤਾਂ ਡਰੀ ਹੋਈ ਸੀ, ਮੈਂ ਤਾਂ ਆਹ ਹੋ ਗਿਆ, ਮੈਂ ਤਾਂ ਆਹ ਹੋ ਗਿਆ। ਇਹਦੀ ਆਲੋਚਨਾ ਵੱਖ-ਵੱਖ ਮੰਚਾਂ ਦੇ ਉੱਤੇ ਬਹੁਤ ਹੋਈ। ਜੋ ਕੁਝ ਪੱਛਮੀ ਬੰਗਾਲ 'ਚ ਵਾਪਰਿਆ ਅਸੀਂ ਉਹਨੂੰ ਮਨਫੀ ਨਹੀਂ ਕਰਦੇ, ਬਹੁਤ ਘਿਨਾਉਣਾ ਸੀ। ਇਸ ਤਰ੍ਹਾਂ ਦਾ ਘਿਨਾਉਣਾ ਕੰਮ ਕੀ ਹੋ ਸਕਦਾ ਹੈ? ਇਹਨਾਂ ਨੇ ਚਿੱਠੀ ਲਿਖਤੀ ਕਿ ਨੋਟਬੰਦੀ ਤੁਸੀਂ ਦੂਜੇ ਦਿਨ ਲਾਗੂ ਕਰਤੀ ਸੀ, ਤੇ ਇਹ ਜਿਹੜੀ ਗੱਲ ਕਹੀ ਹੈ ਤੁਸੀਂ ਬਣਾਓ ਕਾਨੂੰਨ, ਅਸੀਂ ਭੇਜਦੇ ਹਾਂ ਮਤੇ ਪਾ ਪਾ ਕੇ, 10 ਦਿਨਾਂ ਦੇ ਵਿੱਚ ਮਸਲੇ ਦਾ ਹੱਲ ਹੋਵੇ, ਇਹਦੀ ਘੱਟੋ ਘੱਟ ਸਜ਼ਾ ਜਿਹੜੀ ਹੈ ਉਹ ਫਾਂਸੀ ਹੋਵੇ
ਜੀ ਬਿਲਕੁਲ, ਜੀ। ਤੇ ਇਹਦੇ ਤੋਂ ਕੋਈ ਪਾਰਟੀ ਇਨਕਾਰ ਵੀ ਨਹੀਂ ਕਰੇਗੀ ਢਿੱਲੋਂ ਸਾਹਿਬ।
ਕਰਦੀ ਅੱਜ ਕੱਲ੍ਹ ਹੀ ਅੰਮ੍ਰਿਤਸਰ ਦੇ ਵਿੱਚ ਇੱਕ ਉਸ ਕਲਯੁਗੀ ਪਿਓ ਨੂੰ ਫਾਂਸੀ ਹੋਈ ਹੈ, ਜਿਹਨੇ ਆਪਣੇ ਹੀ ਸ਼ਾਇਦ 7, 8 ਜਾਂ 9 ਸਾਲ ਦੀ ਬੱਚੀ ਨਾਲ ਘਿਨਾਉਣਾ ਕਾਰਜ ਕੀਤਾ ਸੀ, ਕੰਮ ਕੀਤਾ ਸੀ।
ਜੀ।
ਇਹ ਭੇਜਣਾ ਚਾਹੀਦਾ। ਇਹਦੇ ਤੋਂ ਮੈਨੂੰ ਨਹੀਂ ਲੱਗਦਾ ਕੋਈ ਪਾਰਟੀ ਭੱਜੇ।
ਬਿਲਕੁਲ।
ਪਰ ਕਾਨੂੰਨ ਇਸ ਕਰਕੇ ਲਾਗੂ ਨਹੀਂ ਹੋਣਾ, ਜਿਹੜੇ ਮੈਂਬਰ ਪਾਰਲੀਮੈਂਟ ਬੈਠੇ ਉਹਨਾਂ ਤੇ ਇਹੋ ਜਿਹੇ ਜ਼ੁਲਮ ਲੱਗੇ ਹੋਏ ਐ। ਆ ਤੁਹਾਡੇ ਸਾਹਮਣੇ ਉਹਨੂੰ ਰਾਹਤ ਨਹੀਂ ਮਿਲਣਾ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੂੰ ਉਹ ਜਿਹੜਾ ਇੱਕ ਖੂਬਸੂਰਤ ਕੁੜੀ ਸੀ, ਇਹਨਾਂ ਦੇ ਯੂਪੀ ਦੇ ਐਮਐਲਏ ਨੇ ਕਿਵੇਂ ਬਾਅਦ ਦੇ ਵਿੱਚ ਉਹਦੇ ਪਿਤਾ ਨੂੰ ਵੀ ਮਰਵਾਇਆ
ਜੀ। ਜੀ,
ਉਹ ਸਾਰਾ ਕੁਝ ਇੱਥੇ ਹੀ ਵਾਪਰਿਆ ਨਾ। ਅਪਰਾਧਕ ਕੇਸਾਂ ਵਿੱਚ ਇਹ ਨੇ, ਇਹਨਾਂ ਤੋਂ ਤੁਸੀਂ ਆਸ ਰੱਖਦੇ ਹੋ ਕਿ ਇਹ ਅਪਰਾਧਾਂ ਨੂੰ ਸਜ਼ਾਵਾਂ ਦੇਣ ਵਾਸਤੇ ਉਹਦੇ ਤੇ ਦਸਤਖਤ ਕਰਨਗੇ?
ਜੀ ਬਿਲਕੁਲ।
ਪਹਿਲਾਂ ਆਪਣੇ ਪੀੜੇ ਥੱਲੇ ਸੋਟੀ ਫੇਰ ਕੇ ਹੋ ਜਾਵੇ, ਕੋਈ ਮਾੜੀ ਗੱਲ ਨਹੀਂ। ਇਹ ਘਿਨਾਉਣਾ ਜੁਰਮ ਜਿਹੜਾ ਦੇਖੋ, ਇਹਦੇ ਆਪਾਂ ਇੱਕ ਪੱਖ ਤੇ ਬਹੁਤ ਗੱਲਾਂ ਕਰਦੇ ਆ ਕਈ ਵਾਰ ਆਪਣਾ ਪ੍ਰਭਜੋਤ ਪੱਖ ਦੂਜਾ ਵੀ ਹੈ
ਜੀ, ਜੀ।
ਤੁਸੀਂ ਵੀ ਉਸ ਇਲਾਕੇ ਦੇ ਰਹਿਣ ਵਾਲੇ ਹੋ, ਮੈਂ ਵੀ ਉਹਦਾ। ਕਿਸੇ ਵੇਲੇ ਆਪਣਾ ਇਲਾਕਾ ਇਕੱਠਾ ਹੁੰਦਾ ਸੀ 93 ਤੋਂ ਪਹਿਲਾਂ
ਜੀ।
ਕਾਲਜਾਂ ਦੇ ਪ੍ਰੋਸਪੈਕਟਾਂ ਦੇ ਵਿੱਚ ਲਿਖਿਆ ਹੁੰਦਾ ਸੀ, ਕਾਲਜ ਦੀ ਹਦੂਦ ਅੰਦਰ ਭੜਕੀਲੇ ਕੱਪੜੇ ਪਾ ਕੇ ਆਉਣੇ ਔਰਤਾਂ ਨੂੰ, ਕੁੜੀਆਂ ਨੂੰ ਮਨ੍ਹਾ ਨੇ
ਜੀ।
ਸਾਡਾ ਜਿਹੜਾ ਪੰਜਾਬੀ ਪਹਿਰਾਵਾ, ਇਹ ਵਿਸ਼ਵ ਦਾ ਇੱਕ ਨੰਬਰ ਪਹਿਰਾਵਾ ਹੈ। ਜਦੋਂ ਤੋਂ ਅਸੀਂ ਉਤੇਜਤਾ ਭਰਪੂਰ ਪਹਿਰਾਵਾ ਪਾਉਂਦੇ ਆ, ਫਰਕ ਉੱਥੋਂ ਵੀ ਪੈਂਦਾ। ਥੋੜਾ ਜਿਹਾ ਤਾਂ ਸਾਨੂੰ ਵੀ ਆਪਦੇ ਆਪ 'ਚ ਕਈ ਵਾਰ ਤਾਂ ਇਸ ਤਰ੍ਹਾਂ ਦੇ ਪਹਿਰਾਵੇ ਨੇ ਕਿ ਘਰ ਦੇ ਵਿੱਚ ਬੈਠ ਕੇ ਵੀ ਦੇਖਣੇ ਔਖੇ ਹੋ ਜਾਂਦੇ ਆ।
ਹੂੰ
ਸਾਨੂੰ ਥੋੜਾ ਬਹੁਤਾ ਉਸ ਤੇ ਵੀ, ਹੁਣ ਤੁਸੀਂ ਨਵੇਂ ਪਹਿਰਾਵੇ 'ਚ ਦੇਖੋ, ਭਾਵੇਂ ਤੁਹਾਡੀ ਯੂਨੀਵਰਸਿਟੀ ਹੈ, ਥਾਪਰ ਯੂਨੀਵਰਸਿਟੀ ਹੈ ਜਾਂ ਹੋਰ ਹੈ, ਉਹ ਬੀਬੀਆਂ ਨੇ ਪਲੇ ਗਰਾਊਂਡ ਵਾਲੀ ਡਰੈਸ ਹੀ ਸ਼ੁਰੂ ਕਰਤੀ।
ਜੀ ਜੀ।
ਕਿਤੇ ਨਾ ਕਿਤੇ ਮਤਲਬ ਮੈਂ ਉਦੋਂ 93 94 ਚ ਇੱਕ ਗੀਤ ਲਿਖਿਆ ਸੀ ਜਿਹੜਾ ਹੈਗਾ ਕਿ ਉਲਟਾ ਦੇਖ ਜ਼ਮਾਨਾ ਆਇਆ, ਪੁੱਤ ਬਾਪੂ ਨੂੰ ਕਹਿੰਦੇ, ਵਿੱਚ ਥਾਣੇ ਦੇ ਜਾ ਕੇ ਦਾੜ੍ਹੀ ਪੁਲਿਸ ਦੇ ਹੱਥ ਫੜਾਉਂਦੇ, ਸ਼ਰਮ ਹਿਆ ਨਾ ਪੱਲੇ ਰਹਿ ਗਈ, ਮੰਦੜੇ ਹੋ ਗਏ ਹਾਲ ਵੀ ਕੁਝ ਹੋਸ਼ ਕਰੋ, ਬਦਲ ਜ਼ਮਾਨੇ ਦੀ ਚਾਲ ਗਈ।
ਹੂੰ ਜੀ।
ਸੋ ਮੇਰੇ ਕਹਿਣ ਦਾ ਮਤਲਬ ਸਾਨੂੰ ਇਹ ਜਿਹੜੀਆਂ ਸਾਰੇ ਪੱਖਾਂ ਨੂੰ ਦੇਖਣਾ ਚਾਹੀਦਾ, ਜਿੱਥੇ ਜਿਹਦਾ ਜਿਹਦਾ ਕਸੂਰ ਹੈ ਉਹ ਐਕਸੈਪਟ ਕਰੇ ਤੇ ਇੱਕ ਨਰੋਏ ਸਮਾਜ ਦੀ ਸਿਰਜਣਾ ਕਰੀਏ ਜਿਹੜਾ ਅਗਾਂਹ ਵਧੂ ਸੋਚ ਵਾਲਾ ਹੋਵੇ।
ਜੀ
ਉਨੀ ਚੀਜ਼ ਜੇ ਅਸੀਂ ਪੋਜ਼ਿਟਿਵ ਆਸਪੈਕਟ ਤੇ ਲਾ ਲਈਏ, ਜ਼ਿਆਦਾ ਵਧੀਆ ਹੋਏਗੀ।
ਜੀ। ਢਿੱਲੋਂ ਸਾਹਿਬ, ਗੱਲ ਕਰਾਂਗੇ ਹਰਿਆਣਾ ਦੀ। ਹਰਿਆਣਾ ਦੇ ਵਿੱਚ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਬੀਜੇਪੀ ਦੇ ਵੱਲੋਂ ਕਿ ਵਿਧਾਨ ਸਭਾ ਚੋਣਾਂ ਦੀ ਤਰੀਕ ਬਦਲ ਦਿੱਤੀ ਜਾਵੇ, ਪਰ ਇਲੈਕਸ਼ਨ ਕਮਿਸ਼ਨ ਨੇ ਸਾਫ਼ ਕਰ ਦਿੱਤਾ ਹੈ ਕਿ ਚੋਣ ਜਿਹੜੀ ਤਰੀਕ ਹੈ ਉਹ ਨਹੀਂ ਬਦਲੀ ਜਾਏਗੀ, ਤੈਅ ਤਰੀਕ ਦੇ ਉੱਪਰ ਹੀ ਚੋਣਾਂ ਨੇ ਜਿਹੜੀਆਂ ਹੋਣਗੀਆਂ। ਢਿੱਲੋਂ ਸਾਹਿਬ, ਇੰਨੀ ਕੀ ਲੋੜ ਪੈ ਗਈ ਸੀ, ਕੀ ਜ਼ਰੂਰਤ ਹੈ ਕਿ ਬੀਜੇਪੀ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ ਕਿ ਜਿਹੜੀ ਤਰੀਕ ਹੈ ਉਹ ਬਦਲ ਦਿੱਤੀ ਜਾਵੇ?
ਮੇਰਾ ਖਿਆਲ ਉਹਨਾਂ ਨੇ ਨਾ ਇਲੈਕਸ਼ਨ ਕਮਿਸ਼ਨ ਨੇ ਜਿਹੜੀਆਂ ਤਰੀਕਾਂ ਬਣਾਈਆਂ ਉਹਤੇ ਪਹਿਲਾਂ ਗੌਰ ਹੀ ਨਹੀਂ ਕੀਤੀ।
ਜੀ।
ਇੱਕ ਤਰੀਕ ਹੈ ਵੋਟਾਂ ਦੀ, 4 ਤਰੀਕ ਨੂੰ ਨਤੀਜਾ ਹੈ, 26 ਤੇ 27 ਕਹਿੰਦੇ ਉੱਥੇ ਛੁੱਟੀ ਹੈ। ਮਹੀਨਾ ਹੈਗਾ ਇਹ 30 ਦਾ
ਜੀ
ਸਤੰਬਰ, 29 ਨੂੰ ਉੱਥੇ ਚੋਣ ਪ੍ਰਚਾਰ ਬੰਦ ਹੋ ਜਾਣਾ, ਇਸੇ ਕਰਕੇ ਇੱਕ ਨੂੰ ਵੋਟਾਂ ਪੈਣਗੀਆਂ।
ਜੀ ਜੀ।
26 ਤੇ 27 ਦੀ ਛੁੱਟੀ ਹੈ, ਉਹ ਕਹਿੰਦੇ ਵੀ ਵਿੱਚ 28 ਰਹਿ ਗਈ, ਲੋਕ ਕਿਤੇ ਛੁੱਟੀਆਂ ਲੈ ਕੇ ਖੱਬੇ ਸੱਜੇ ਘੁੰਮਣ ਹੀ ਨਾ ਭੱਜ ਜਾਣ,
ਹੂੰ ਹੂੰ
ਕਿਉਂਕਿ 30 ਨੂੰ ਚੋਣ ਪ੍ਰਚਾਰ ਬੰਦ ਹੈ, 26 27 ਦੀ ਛੁੱਟੀ ਹੈ, ਜੇ 28 ਦੀ ਛੁੱਟੀ ਲੈ ਲਈ ਤੇ ਗਾਹਾਂ ਇੱਕ ਦੀ ਫੇਰ ਛੁੱਟੀ ਹੈ ਵੋਟਾਂ ਨੂੰ, ਤੇ ਬੰਦਿਆਂ ਦਾ ਤਾਂ ਹਫਤਾ ਮੌਜ ਮਸਤੀ ਬਣ ਗਈ, ਹਾਂ, ਹਾਲਾਂਕਿ ਕਈ ਵਾਰ ਅਕਸਰ ਦੇਖਣ ਨੂੰ ਮਿਲਿਆ, ਜਦੋਂ ਮੈਂ ਬਹੁਤ ਸਾਰੇ ਦਫ਼ਤਰਾਂ 'ਚ ਜਾਂਦਾ, ਕਹਿੰਦੇ 4-5 ਛੁੱਟੀਆਂ ਹੋ ਗਈਆਂ।
ਜੀ, ਲੌਂਗ ਵੀਕਐਂਡ ਹੋ ਜਾਏਗਾ। ਹੂੰ
ਮੈਂ ਇੱਕ ਘਰ ਗਿਆ, ਮੇਰਾ ਦੋਸਤ ਸੀ, ਕਹਿੰਦੇ ਭਾਈ ਸਾਹਿਬ ਸ਼ੁਕਰ ਅੱਜ 4 ਦਿਨਾਂ ਤੋਂ ਘਰੇ ਹੀ ਮੰਜੇ ਤੇ ਪਏ ਨੇ, ਇਹਨਾਂ ਨੂੰ ਘੁਮਾ ਘੁਮੂ ਲਿਆਓ ਕਿਤੇ।
ਜੀ।
ਸੋ ਸਾਡੀ ਕਈ ਵਾਰੀ ਦਖਲ ਅੰਦਾਜ਼ੀ ਘਰ ਜਿਹੜਾ ਹੋਮ ਡਿਪਾਰਟਮੈਂਟ ਆ, ਉਹ ਪਸੰਦ ਵੀ ਨਹੀਂ ਕਰਦਾ ਬਹੁਤੀ, ਵੀ ਜੇ ਘਰੇ ਰਹਿਣਗੇ ਸਾਰਾ ਦਿਨ ਕੋਈ ਨਾ ਕੋਈ ਹੁਕਮ ਸੁਣਾਈ ਜਾਣਗੇ ਜੀ।
ਜੀ।
ਸੋ ਇਸ ਕਰਕੇ ਚੋਣ ਕਮਿਸ਼ਨ ਨੇ ਕਹਿਤਾ ਕਿ ਨੋ, 1 ਤਰੀਕ ਨੂੰ ਹੀ, 1 ਅਕਤੂਬਰ ਨੂੰ ਹੀ ਵੋਟਾਂ ਪੈਣਗੀਆਂ।
ਜੀ, ਗੱਲ ਕਰੀਏ ਤਾਂ ਮੁੱਖ ਸਕੱਤਰ ਨੇ ਜਿਹੜੇ ਉਹ JP Nadha ਉਹਨਾਂ ਨੂੰ ਢਿੱਲੋਂ ਸਾਹਿਬ ਮਿਲ ਕੇ ਆਏ ਨੇ, ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਭੇਜਿਆ ਹੈ, ਕਿਉਂਕਿ ਖਾਦ ਦੀ ਕਾਫੀ ਜ਼ਿਆਦਾ ਕਮੀ ਹੈ ਜਿਹੜੀ DAP ਦੀ ਉਸ ਸਮੇਂ ਪੰਜਾਬ ਦੇ ਵਿੱਚ ਹੈ, ਲਗਭਗ 5.1 ਲੱਖ ਟਨ ਦੀ ਕਮੀ ਹੈ ਜਿਹੜੀ ਉਹ ਚੱਲ ਰਹੀ ਹੈ। ਸੋ ਮੁਲਾਕਾਤ ਹੈ ਜਿਹੜੀ ਆਪ ਨਹੀਂ ਗਏ, ਉਹਨਾਂ ਨੇ ਮੁੱਖ ਸਕੱਤਰ ਨੂੰ ਭੇਜਿਆ ਢਿੱਲੋਂ ਸਾਹਿਬ ਜੀ।
ਇਹ ਵਿਸ਼ੇਸ਼ ਮੁੱਖ ਸਕੱਤਰ ਨੇ KAP Sinha
ਜੀ,
ਜਿਨ੍ਹਾਂ ਨੂੰ ਕੈਪ ਸਿਨਹਾ ਕਹਿੰਦੇ ਆ
ਜੀ।
ਇਸ ਤੋਂ ਪਹਿਲਾਂ ਜਿਹੜੇ ਕਟਾਰੂ ਚੱਕ ਸਾਹਿਬ ਨੇ ਮੰਤਰੀ, ਉਹ ਜਿਹੜੇ ਗੋਦਾਮ ਭਰੇ ਪਏ ਆ ਉਹਦੇ ਮਾਮਲੇ ਦੇ ਵਿੱਚ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਨੂੰ ਮਿਲ ਕੇ ਆਏ ਆ। ਇਹ ਖਾਦਾਂ ਦੇ ਮੰਤਰੀ ਨੇ JP Nadha ਸਾਹਿਬ, ਸਾਡੇ ਗੁਆਂਢੀ ਰਾਜ ਹਿਮਾਚਲ ਤੋਂ ਪ੍ਰਧਾਨ ਵੀ ਨੇ ਇਹਨਾਂ ਦੇ।
ਜੀ,
ਉਹਨਾਂ ਨੂੰ ਦੱਸ ਕੇ ਆਏ ਨੇ ਵੀ ਸਾਡੀ ਇੰਨੀ ਘਾਟ ਹੈ, 5.5 ਲੱਖ ਆਪਣੇ ਇੱਥੇ ਘੱਟੋ ਘੱਟ ਇਹ ਲੱਗਦੀ ਹੈ, ਸਾਡੇ ਕੋਲ 5 ਲੱਖ ਹੈ ਘਾਟ ਹੈ, 50,000 ਇੱਥੇ ਇਹਨਾਂ ਦੇ ਕੋਲ ਹੈ।
ਜੀ।
ਅਸਲ ਸਮੱਸਿਆ ਇਹ ਹੈ ਕਿ ਸਹਿਕਾਰੀ ਖੇਤਰਾਂ ਨੂੰ ਖੂੰਜੇ ਲਾ ਕੇ ਇਹਨਾਂ ਨੇ ਪ੍ਰਾਈਵੇਟ ਸੈਕਟਰ ਨੂੰ ਤਰਜੀਹ ਦਿੱਤੀ ਹੈ। ਜਿਹੜੇ ਪ੍ਰਾਈਵੇਟ ਸੈਕਟਰ ਦਾ ਇੱਥੇ ਖਾਦ ਸਿਸਟਮ ਆਇਆ, ਉਹਦੇ ਨਮੂਨੇ ਬਹੁ ਗਿਣਤੀ ਫੇਲ ਨੇ,
ਫੇਲ ਰਹੇ।
ਉਹ ਫੇਲ ਹੋਣ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਮਿਲ ਨਹੀਂ ਰਹੀ। ਪਰ ਸਾਡੇ ਇੱਥੇ ਪਿਛਲੀ ਵਾਰੀ 35 ਲੱਖ ਹੈਕਟੇਅਰ ਦੇ ਵਿੱਚ ਕਣਕ ਬੀਜੀ ਗਈ ਸੀ। ਐਤਕੀਂ ਵੀ ਰਕਬਾ ਮਾੜਾ ਮੋਟਾ ਘਟਦਾ ਵਾਧਾ ਹੁੰਦਾ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਲਗਭਗ ਆਰ ਪਾਰ ਹੀ ਹੁੰਦਾ ਹੈਗਾ
ਲਗਭਗ ਜੀ ਜੀ।
ਸੋ ਇਹਨਾਂ ਨੇ ਕਿਹਾ ਕਿ ਸਾਡਾ ਇਹ ਵੱਡਾ ਉਹ ਹੈ, ਪੰਜਾਬ, ਹਰਿਆਣਾ ਇਹ ਸਾਰੇ ਸੂਬੇ ਨੇ ਜਿਹੜੇ, ਰਾਜਸਥਾਨ, ਮੱਧ ਪ੍ਰਦੇਸ਼, ਯੂਪੀ ਜਿੱਥੇ ਕਣਕ ਕਾਫੀ ਹੁੰਦੀ ਹੈ। ਸੋ ਪੰਜਾਬ ਬਾਰੇ ਤਾਂ ਕਿਹਾ ਗਿਆ ਕਿ ਅਸੀਂ 50% ਤੋਂ ਵੱਧ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਹਿੱਸਾ ਪਾਉਂਦੇ ਹਾਂ। ਉਹ ਜਿਹੜੀ ਕਮੀ ਪੈ ਗਈ ਤਾਂ ਫਿਰ ਕੈਪ ਸਿਨਹਾ ਸਾਹਿਬ ਉੱਥੇ ਜਾ ਕੇ ਮਿਲ ਕੇ ਆਏ ਨੇ JP Nadha ਸਾਹਿਬ ਨੂੰ। ਉਹ ਕਹਿੰਦੇ ਮੈਂ ਮੁੱਖ ਮੰਤਰੀ ਸਾਹਿਬ ਦੇ ਬਿਹਾਫ ਦੇ ਉੱਤੇ ਹੀ ਆਇਆ ਸੋ ਇਹ ਕੰਮ ਬਹੁਤ ਹੈ, ਇਹ ਸੌਖਾ ਨਹੀਂ, ਕਿਉਂਕਿ ਮਹੀਨਾ ਤਾਂ ਰਹਿ ਗਿਆ ਆਹੀ, ਅਕਤੂਬਰ 'ਚ ਝੋਨਾ ਮੈਦਾਨ 'ਚ ਆ ਜਾਣਾ ਹੈ ਤੇ 15 ਕੁ ਨਵੰਬਰ ਤੱਕ ਕਣਕ ਦੀ ਬਿਜਾਈ ਹੁੰਦੀ ਹੈ।
ਜੀ। ਬਿਲਕੁਲ।
ਉਦੋਂ ਤੱਕ ਮੈਨੂੰ ਨਹੀਂ ਲੱਗਦਾ ਇਹਨਾਂ ਦੇ ਕੋਲ ਖਾਦ ਆਵੇ। ਤੇ ਜਿਹੜੇ ਕੇਂਦਰ ਵਾਲੇ ਨੇ ਉਹਨਾਂ ਕੋਲ ਤਾਂ ਮਸਾਂ ਅੜਿੱਕੇ 'ਚ ਆਏ ਨੇ ਵੀ ਗੱਲ ਕਿਸਾਨ ਇਹਨਾਂ ਦੇ ਪਾਓ।
ਕਿਸੇ ਨਾ ਕਿਸੇ ਪਾਸੇ ਘੇਰੇ ਗਏ।
ਹਾਂ, ਸੋ ਇਸ ਕਰਕੇ ਇਹ ਜੋ ਮਰਜ਼ੀ ਕਹੀ ਜਾਣ, ਉਹ ਕਹਿਣਗੇ ਤੁਸੀਂ ਚੁਟਕਲੇ ਸੁਣਾਉਣ ਵਾਸਤੇ ਨਹੀਂ ਬੈਠੇ ਇੱਥੇ ਕੁਝ ਕਰਨ ਵਾਸਤੇ ਬੈਠੇ ਹੋ ਤੇ ਕਰੋ।
ਜੀ, ਜੀ ਢਿੱਲੋਂ ਸਾਹਿਬ, ਸਮਾਂ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ, ਖਬਰਾਂ ਬਹੁਤ ਸਾਰੀਆਂ ਨੇ ਪਰ ਸਮੇਂ ਦੀ ਨਜ਼ਾਕਤ ਨੂੰ ਜਿਹੜਾ ਉਹ ਜ਼ਰੂਰ ਸਮਝਣਾ ਪੈਂਦਾ ਹੈ। ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਜਿਹੜੇ ਕੀਮਤੀ ਵਿਚਾਰ ਨੇ ਉਹ ਸਾਂਝੇ ਕੀਤੇ।
ਸ਼ੁਕਰੀਆ ਜੀ।
ਜੀ, ਸੋ ਇਹ ਸਨ ਜਸਪਾਲ ਸਿੰਘ ਢਿੱਲੋਂ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ, ਵਿਚਾਰ ਚਰਚਾ ਕੀਤੀ, ਬਹੁਤ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਗੱਲਬਾਤ ਹੈ ਜਿਹੜੀ ਉਹ ਹੋਈ ਹੈ। ਇਸੇ ਤਰ੍ਹਾਂ ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।